ਹੁੰਦਾ ਪਿਆ ਸਾਡਾ।
ਯੈਸ।
ਚੱਲੇ।
ਠੇਕੇਦਾਰ ਦਾ ਵੀਡੀਓ
ਮੈਂ YouTube ਤੇ ਪਾ ਦਾਂ, ਠੇਕੇਦਾਰ ਨੂੰ ਮਸ਼ਹੂਰ ਹੋ ਜਾਏਗਾ,
हमने कल रामबाग जाके हम जाते हैं, रामबाग जाके फोन पर लगा मुझे है ना, मैं आपको लगा तो
ਕੰਮ ਜ਼ਿਆਦੇ ਮਿਲਣਗੇ ਕੋਠੀਆਂ ਦੇ। ਚੱਲੇ ਛੁੱਟੀ? ਕੱਲ ਕੀ ਕਰਨਾ ਹੁਣ?
कल पौड़ी का करें पौड़ी
ਹੈਂ, ਪੌੜੀ ਤੇ ਬਾਕੀ ਟਾਈਲਾਂ ਟੂਲਾਂ ਜਿਹੜੀਆਂ ਲਿਆਉਣੀਆਂ ਬਾਅਦ ਚ ਲਿਆਈਏ।
जैसे जो। हाँ जी,
ਬਾਕੀ ਟਾਈਲਾਂ ਟੂਲਾਂ ਜਿਹੜੀਆਂ ਲਿਆਉਣੀਆਂ ਕਿਚਨ ਦੀਆਂ ਕੱਲ ਲਿਆਵਾਂਗੇ, ਕੱਲ ਸ਼ਾਮਾਂ ਨੂੰ।
नहीं लिया तो चलता लिया दो, जैसे जैसे मैं कल पौड़ी चढ़ाऊंगा ना तो लगा देंगे फिर।
ਹਾਂ, ਨਹੀਂ, ਤੁਸੀਂ ਜਦੋਂ ਪੌੜੀ ਚੜਾਓਗੇ ਤਾਂ ਅਸੀਂ ਥੱਲੇ ਕਿਸ ਤਰ੍ਹਾਂ ਆਵਾਂਗੇ?
थोड़ा कम आना जाना होगा।
ਮੈਂ ਤਾਂ ਕੰਮ ਆ ਜੂੰਗੀ, ਜਿਨ੍ਹਾਂ ਨੇ ਬਾਹਰੋਂ ਉੱਤੇ ਆਉਣਾ ਵਾ।
तो कोई नहीं, वो सेंटर पे पैर रख के चले जाएंगे ना।
ਆਹੋ ਚਲੋ, ਜਾਣਾ ਤੇ ਪੈਣਾ ਹੀ, ਰੋਟੀ ਪਾਣੀ ਖਾਣਾ ਵਾ, ਹਨਾ।
हाँ, बाकी आएंगे उतना कम ही आएंगे, शाम ही आएंगे, तो सवेरे दस बजे आते हैं ना, ते भाई आएंगे शामी नौ बजे की साढ़े नौ बजे।
ਹਾਂ, ਉਹ ਤਾਂ ਰਾਤ ਨੂੰ ਦਸ ਵਜੇ ਆਉਂਦਾ, ਦਸ ਵਜੇ ਤੋਂ ਬਾਅਦ ਆਉਂਦਾ ਵਾ ਤੇ ਇੱਕ ਆ ਜਾਂਦਾ ਅੱਠ, ਸਾਢੇ ਅੱਠ ਦੂਜਾ।
उतनी देर तक हाँ, उतनी देर तक सूख जाएगा, गर्मी ज़्यादा ना।
ਮਿਸਤਰੀ ਸਾਡੇ ਚੱਲੇ ਆ, ਇੱਕ ਮਿਸਤਰੀ ਚਲਾ ਗਿਆ ਤੇ ਇੱਕ ਰਹਿ ਗਿਆ। ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਅੱਜ ਸਾਡੇ ਘਰ ਦਾ ਥੋੜ੍ਹਾ ਬਹੁਤਾ ਕੰਮ ਹੋ ਗਿਆ ਵਾ, ਬਾਹਰ ਦਾ ਥੜਾ ਵੀ ਲੱਗ ਗਿਆ ਤੇ ਕੰਪਲੀਟ ਤੇ ਨਹੀਂ ਲੱਗਾ ਅਜੇ, ਮਤਲਬ ਕੁਛ ਕੁਛ ਲੱਗ ਗਿਆ ਵਾ ਤੇ ਬਾਕੀ ਅਜੇ ਜਿਹੜਾ ਪੱਥਰ ਦੇ ਅਗਲੇ ਪਾਸੇ ਸੀਮੈਂਟ ਪਾਈ ਦਾ ਉਹ ਅਜੇ ਪੈਣ ਵਾਲਾ ਵਾ। ਅੰਦਰ ਵੀ ਨਿੱਕੇ ਮੋਟੇ ਅਜੇ ਕੰਮ ਰਹਿੰਦੇ ਆ, ਕੁਛ ਰਸੋਈ ਦਾ ਵੀ ਰਹਿੰਦਾ ਵਾ, ਟਾਈਲਾਂ ਦਾ, ਤੇ ਕਾਫੀ ਹੱਦ ਤੱਕ ਵੀ ਗਿਆ ਵਾ, ਨਿੱਕੇ ਮੋਟੇ ਕਾਫੀ ਕੰਮ ਪਏ ਆ। ਤੇ ਅਜੇ ਸਾਡੀ ਪੌੜੀ ਦਾ ਵੀ ਕੰਮ ਪਿਆ ਵਾ, ਅੱਧਾ ਅੱਧਾ ਪੌੜੀ ਦਾ ਕੰਮ ਪਿਆ ਵਾ। ਅੱਜ ਨਾ ਪੌੜੀ ਨਹੀਂ ਗੀ ਲਾਈ ਹੈਗੀ। ਬਾਕੀ ਚਲੋ, ਇੱਕ ਤਾਂ ਥੱਲੇ ਆਵਾਜ਼ਾਂ ਬੜੀਆਂ ਆਉਂਦੀਆਂ ਵਾ, ਕਟਰ ਚੱਲਦਾ ਪਿਆ ਨਾ, ਬਹੁਤ ਆਵਾਜ਼ ਆਉਂਦੀ ਆ। ਤੇ ਮੈਂ ਇਸ ਕਰਕੇ ਵੀਡੀਓ ਵੀ ਨਹੀਂ ਗੀ ਬਣਾਉਂਦੀ ਹੈਗੀ ਤੇ ਕੱਲ੍ਹ ਵੀ ਨਹੀਂ ਗੀ ਪਾਈ। ਤੇ ਮੈਂ ਚਲੋ ਅੱਜ ਥੋੜ੍ਹਾ ਬਹੁਤਾ ਖਲੇਰਾ ਇੰਨਾ ਥੱਲੇ, ਇੰਨਾ ਘੱਟਾ, ਕੋਈ ਹਿਸਾਬ ਨਹੀਂ ਗਾ। ਤੇ ਹੁਣ ਚਲੋ ਕੁਛ ਕੁਛ ਕੰਮ ਹੋ ਗਏ ਆ, ਕੁਛ ਕੁਛ ਰਹਿੰਦੇ ਆ, ਨਿੱਕੇ ਮੋਟੇ ਕਾਫੀ ਕੰਮ ਪਏ ਜੇ, ਜਿਵੇਂ ਕਿ ਸਕਰਟਿੰਗ ਲੱਗਣ ਵਾਲੀ ਆ, ਹੋਰ ਥੜੇ ਦੇ ਅਗਲੇ ਪਾਸੇ ਬਜਰੀ ਪੈਣੀ ਆ ਤੇ ਰਸੋਈ ਦੀਆਂ ਟਾਈਲਾਂ, ਤੇ ਬਸ ਇੱਦਾਂ ਕਰਕੇ ਮਤਲਬ ਕੰਮ ਰਹਿੰਦੇ ਅਜੇ। ਮੈਂ ਚਲੋ ਵੀਡੀਓ ਪਾ ਦਾਂ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ। ਤੇ ਹੁਣ ਮੈਂ ਲੱਗੀ ਆ ਸਬਜ਼ੀ ਬਣਾਉਣ ਚੌਲ ਰਾਜਮਾਂਹ ਦੀ, ਤੇ ਨਾਲ ਪੂਤਨਾ ਲਿਆਂਦਾ ਵਾ ਤੇ ਪੂਤਨੇ ਦੀ ਬਣਾਉਣੀ ਹੈ ਚਟਨੀ। ਤੇ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ ਜੀ। ਅੱਜ ਅਸੀਂ ਬਣਾਏ ਰਾਜਮਾ ਚੌਲ, ਰਾਜਮਾ ਚੌਲ ਨਾਲੇ ਲਿਆਂਦਾ ਪੂਤਨਾ, ਧਨੀਆ। ਹੁਣ ਮੈਂ ਪਾਉਂਦੀ ਆ ਚੌਲ ਤੇ ਖਾਂਦੇ ਆ ਜੀ। ਆ ਮੈਂ ਪੂਤਨੇ ਦੀ ਚਟਨੀ ਵੀ ਬਣਾ ਲਈ। ਇੱਕ ਆਹ ਵਾ, ਇਹਦੇ ਵਿੱਚ ਮੈਂ ਥੋੜੇ ਪਿਆਜ਼ ਚੀਰ ਕੇ ਵੱਖਰੇ ਪਾਏ ਆ। ਇੱਕ ਇਹ ਵਾ, ਇਹ ਥੋੜੀ ਪਤਲੀ ਪਤਲੀ ਜਿਵੇਂ ਬਜ਼ਾਰੀ ਬਣੀ ਹੁੰਦੀ ਉਹੋ ਜਿਹੀ ਬਣਾਈ ਆ। ਇਹ ਦੋਵੇਂ ਚਟਨੀਆਂ ਤਿਆਰ ਪੂਤਨੇ ਦੀਆਂ। ਠੀਕ ਹੈ ਜੀ।